ਜੇ ਸਾਡਾ ਹੁਣ ਚੌਵੀ ਤਰੀਕ ਤੋਂ ਚੰਡੀਗੜ੍ਹ ਧਰਨੇ ਲੱਗਣਗੇ ਅਣਮਿੱਥੇ ਸਮੇਂ ਲਈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੇ ਸਰਕਾਰਾਂ ਉੱਥੇ ਪਹਿਲਾਂ ਅਸੀਂ ਪੰਜ ਦਿਨ ਰੋਜ਼ਾ ਪਟਿਆਲੇ ਲਾਏ ਤੇ ਅਸੀਂ ਕੈਂਪ ਲਾ ਕੇ ਪੰਜ ਦਿਨ ਤੱਕ।
ਭਰਾਵੋ,
ਨੇ ਕਹਿ ਲੈ ਚਾਹੇ ਸਰਕਾਰ ਨੇ ਕਹਿ ਲੈ, ਜਿਹੜੀ ਜੇਬੀਸੀ ਰੋਕੀ ਹੈ ਉਹ ਬੰਦੇ ਸਾਡੇ ਕੁੱਟੇ ਨੇ,
ਪੂਰੇ ਭਾਰਤ ਦੇ ਵਿੱਚ
ਬੀਬੀਆਂ ਨੇ ਵੀ ਅੱਜ ਪੂਰਾ ਸਮਰਥਨ ਦਿੱਤਾ ਹੈ, ਘੱਗੇ ਦੇ ਵਿੱਚ ਚੱਕਾ ਜਾਮ ਕੀਤਾ ਹੈ, ਪੂਰਾ ਵੱਧ।
ਇਹ ਪਚਾਸੀ
ਸਾਡੇ ਕਿਸਾਨ ਬੈਠੇ ਨੇ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਉਹਨਾਂ ਦੇ ਉੱਤੇ ਅੱਥਰੂ ਗੈਸ ਛੱਡੇ ਗਏ, ਨਾ ਸਰਕਾਰ ਨੇ ਮੰਗੀਆਂ।
ਬੰਦ ਹੈ ਭਰਾਵੋ।
ਪਹਿਲਾਂ ਵੀ ਅਸੀਂ ਦਿੱਲੀ ਗਿਆਰਾਂ ਤੇਰਾਂ ਮਹੀਨੇ ਲਾ ਕੇ ਆਏ ਹਾਂ, ਹੁਣ ਵੀ ਅਸੀਂ ਦਿੱਲੀ ਨੂੰ ਜਾ ਰਹੇ ਹਾਂ।
ਇਹ ਆਪਾਂ ਜੇ ਕਹਿੰਦੇ ਵੀ ਆਪਣੀ ਕੱਲੀ ਜਥੇਬੰਦੀ ਦਾ ਪ੍ਰੋਗਰਾਮ ਨਹੀਂ ਹੈਗਾ।
Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ।
ਇਹ ਇੰਨੀ ਕੁ ਹਮਦਰਦੀ ਕਰਦੀ ਹੈ ਭਰਾਵੋ।
ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਤੁਸੀਂ ਦੇਖ ਸਕਦੇ ਹੋ ਘੱਗੇ ਦੇ ਵਿੱਚ ਉਗਰਾਹਾਂ ਮੋਰਚਾ ਉਗਰਾਹਾਂ ਅੰਦੋਲਨ ਨੇ ਪੂਰਾ ਚੱਕਾ ਜਾਮ ਕੀਤਾ ਹੋਇਆ ਹੈ, ਜਿਸ ਨੂੰ ਇਤਿਹਾਸਿਕ ਭਾਰਤ ਵੀ ਕਿਹਾ ਗਿਆ ਹੈ।
ਇਹ ਸਰਕਾਰ ਆਈ ਆ ਮੋਦੀ ਵਾਂਗੂ, ਮੋਦੀ ਵੀ ਝੂਠ ਬੋਲ ਕੇ ਆਇਆ ਸੀ, ਇਹ ਵੀ ਝੂਠ ਬੋਲ ਕੇ ਆਈ ਹੈ। ਇਹ ਉਦੋਂ ਵੀ ਭੈੜੀ ਸਰਕਾਰ ਹੈ ਭਰਾਵੋ।
ਅੱਜ ਅੱਜ ਅਸੀਂ ਗੱਲ ਕਰਾਂਗੇ ਜੋ ਮੇਨ ਜਥੇਦਾਰ ਨੇ ਅਮਰੀਕ ਸਿੰਘ ਉਗਰਾਹਾਂ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਨੇ ਚੱਕਾ ਜਾਮ ਕਿਉਂ ਕੀਤਾ ਹੈ, ਕਿ ਆਪਣੀ ਮੰਗਾਂ ਨੂੰ ਲੈ ਕੇ ਇਹ ਆਪਣੀ ਚੱਕਾ ਜਾਮ ਕਰ ਰਹੇ ਨੇ।
ਜਾਂ ਪਿਛਲੀ ਵਾਰੀ ਇਹਨਾਂ ਦੇ ਵੀਹ ਖੜੇ ਤੇ ਸਿਆਣੇ ਬੰਦਿਆਂ ਨੇ ਤਾਂ ਉਦੋਂ ਵੀ ਉਦੋਂ ਹੀ ਕਹਿਤਾ ਸੀ ਇਹ ਭਰਾਵੋ
ਬੀਬੀਆਂ ਨਾਲ ਬੀਬੀਆਂ ਨੇ ਬਹੁਤ ਜ਼ਿਆਦਾ ਪ੍ਰਦਰਸ਼ਨ ਦਿਖਾਇਆ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ।
ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਸੰਯੁਕਤ ਮੋਰਚੇ ਦਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਠੀਕ ਹੈ ਮਾਤਾ, ਤੁਹਾਡਾ ਕਹਿਣਾ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਚਾਹੇ ਸਾਡੀਆਂ ਪੱਗਾਂ ਵੀ ਉਹ ਲਾ ਦੇਣ ਤਾਂ ਵੀ ਨਹੀਂ ਲੜਨਾ।
ਸਾਡਾ ਇਹ ਕਹਿਣਾ ਕੇਂਦਰ ਸਰਕਾਰ ਨੂੰ ਵੀ ਜੇ ਅਸੀਂ ਤੁਸੀਂ ਦੇਣ ਜਾਣਦੇ ਹਾਂ, ਅਸੀਂ ਖੋਹਣ ਵੀ ਜਾਣਦੇ ਹਾਂ, ਠੀਕ ਹੈ।
ਇਹ ਪਰਨਾ ਸਾਡਾ ਆ ਲੱਗ ਜੂਗਾ ਪਤਾ ਐਸੇ ਸੰਘਰਸ਼ ਦੇ ਵਿੱਚ।
ਦੂਜੀ ਗੱਲ ਹੈ, ਜਿੱਦੇ ਸਾਡੇ ਨਾਲ ਬਾਈਆਂ ਜਾਂਦੀਆਂ।
ਸਾਰੇ ਵੀਰਾਂ ਦਾ, ਸਾਡੀਆਂ ਮਾਮਾ ਭੈਣਾਂ ਦਾ ਬਹੁਤ ਬਹੁਤ ਧੰਨਵਾਦ।
ਸਾਡੇ ਵਿੱਚ ਬੀਬੀਆਂ ਵੀ ਮੌਜੂਦ ਨੇ, ਆਪਾਂ ਬੀਬੀਆਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਪਰਮਜੀਤ ਕੌਰ।
ਸਾਡੇ ਦੁਕਾਨਦਾਰ ਵੀਰਾਂ ਦਾ, ਜਿਨ੍ਹਾਂ ਨੇ ਦੁਕਾਨਾਂ
ਠੀਕ ਹੈ, ਤੁਸੀਂ ਤੁਹਾਡੀਆਂ ਕੀ ਮੰਗਾਂ ਨੇ ਸਰਕਾਰਾਂ ਨੂੰ ਲੈ ਕੇ?
ਸਾਡੇ ਜਿਹੜੀ ਸ਼ੁਰੂ ਤੋਂ ਲੰਬੇ ਮੋਰਚੇ ਚੱਲਦੇ ਨੇ ਜੀ।
ਬੰਦ ਕਰੀਆਂ ਨੇ ਉਹਨਾਂ ਦਾ ਵੀ ਧੰਨਵਾਦ।
ਪਹਿਲਾਂ ਸਾਲ ਭਰ ਅਸੀਂ ਦਿੱਲੀ ਮੋਰਚਾ ਲਾ ਕੇ ਆਏ ਹਾਂ, ਹੁਣ ਮੋਦੀ ਸਰਕਾਰ ਨੇ ਭਰੋਸਾ ਦਿੱਤਾ ਸੀਗਾ ਵੀ ਸਾਡੀ ਐਮਐਸਪੀ ਦੀ ਮੰਗ ਹੈ ਤੇ ਜਿਹੜੀ ਕਰਜ਼ਾ ਮੁਕਤੀ ਹੈ, ਕਰਜ਼ੇ ਤੇ ਵੀ ਮਾਰਨੀ ਚਾਹੀਦੀ ਹੈ ਵੀ ਜਿਹੜੇ ਸਾਡੇ ਨੌਜਵਾਨ ਰੁਜ਼ਗਾਰ ਨੇ, ਪੜ੍ਹੇ ਲਿਖੇ ਫਿਰਦੇ ਨੇ, ਉਹਨਾਂ ਨੂੰ ਨੌਕਰੀ ਦਾ ਸਰਕਾਰ ਪ੍ਰਬੰਧ ਕਰੇ।
ਜਿਨ੍ਹਾਂ ਨੇ ਕਿਸੇ ਕਿਸੇ ਨੇ ਡਾਕਟਰੀ ਪੇਸ਼ੇ ਤੋਂ ਛੱਡ ਕੇ ਜਿਨ੍ਹਾਂ ਨੇ ਹੋਰ ਖੋਲ੍ਹ ਰੱਖੀਆਂ ਨੇ ਉਹਨਾਂ ਦਾ ਵੀ ਧੰਨਵਾਦ। ਹੁਣ ਆਪਾਂ ਗੁਰੂ ਦੀ ਫਤਿਹ ਬੁਲਾਈਏ।
ਠੀਕ ਹੈ, ਜੇਕਰ ਤੁਹਾਡੀ ਸਰਕਾਰਾਂ ਮੰਗਾਂ ਨਹੀਂ ਮੰਨਦੀਆਂ ਤੇ ਤੁਸੀਂ ਅੱਗੇ ਕੀ ਕਰੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜੇ ਸਾਡਾ ਹੁਣ ਚੌਵੀ ਤਰੀਕ ਤੋਂ ਚੰਡੀਗੜ੍ਹ ਧਰਨੇ ਲੱਗਣਗੇ ਅਣਮਿੱਥੇ ਸਮੇਂ ਲਈ। ਜੇ ਸਰਕਾਰਾਂ ਉੱਥੇ ਪਹਿਲਾਂ ਅਸੀਂ ਪੰਜ ਦਿਨ ਰੋਜ਼ਾ ਪਟਿਆਲੇ ਲਾਏ ਤੇ ਅਸੀਂ ਕੈਂਪ ਲਾ ਕੇ ਪੰਜ ਦਿਨ ਦਾ ਦਿਨ ਰਾਤ ਦਾ ਪੱਕਾ ਮੋਰਚਾ, ਹੁਣ ਅਸੀਂ ਚੌਵੀ ਤਰੀਕ ਨੂੰ ਚੰਡੀਗੜ੍ਹ ਲਾਉਣ ਜਾ ਰਹੇ ਹਾਂ।
ਭਰਾਵੋ, ਇਹ ਪਚਾਸੀ ਪਰਸੈਂਟ ਲੋਕਾਂ ਦੀ ਕਾਲ ਹੈ ਜਿਹੜਾ ਇਹ ਧਰਨਾ
ਜੇ ਸਰਕਾਰਾਂ ਨਹੀਂ ਮੰਨਦੀਆਂ ਤਾਂ ਇਸ ਅਸੀਂ ਅੱਗੇ ਤਿੱਖਾ ਸੰਘਰਸ਼ ਜਾਰੀ ਰੱਖਾਂਗੇ।
ਤੁਸੀਂ ਬੀਬੀਆਂ ਨੇ ਵੀ ਅੱਜ ਪੂਰਾ ਸਮਰਥਨ ਦਿੱਤਾ ਹੈ, ਘੱਗੇ ਦੇ ਵਿੱਚ ਚੱਕਾ ਜਾਮ ਕੀਤਾ ਹੈ, ਪੂਰਾ ਵੱਧ ਚੜ੍ਹ ਕੇ ਯੋਗਦਾਨ ਪਾਇਆ ਹੈ।
ਪੂਰੇ ਭਾਰਤ ਦੇ ਵਿੱਚ ਇਹ ਪਚਾਸੀ ਪਰਸੈਂਟ ਲੋਕਾਂ ਦੀ ਕਿਉਂ ਕਾਲ?
ਜੇਕਰ ਅੰਕਲ ਸਰਕਾਰਾਂ ਤੁਹਾਡੀਆਂ ਮੰਗਾਂ ਨਹੀਂ ਮੰਨਦੀਆਂ, ਤੁਸੀਂ ਅੱਗੇ ਸੋਚਿਆ ਵੀ ਕੀ ਕਰੋਗੇ?
ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਮੇਰੇ ਕਿਸਾਨ ਵੀਰ ਅਤੇ ਮਾਈ ਭਾਗੋ ਦੀਆਂ ਮੇਰੀਆਂ ਮਾਈ ਭਾਗੋ ਦੀਆਂ ਵਾਰਸਾਂ, ਮੇਰੀਆਂ ਮਾਮਾ ਭੈਣਾਂ,
ਅਸੀਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਸਾਡੀਆਂ ਮੰਗਾਂ ਨਾ ਸਰਕਾਰ ਨੇ ਮੰਗੀਆਂ।
ਅੱਜ ਦਾ ਜਿਹੜਾ ਭਾਰਤ ਬੰਦ ਹੈ ਭਰਾਵੋ,
ਪਹਿਲਾਂ ਵੀ ਅਸੀਂ ਦਿੱਲੀ ਗਿਆਰਾਂ ਤੇਰਾਂ ਮਹੀਨੇ ਲਾ ਕੇ ਆਏ ਹਾਂ, ਹੁਣ ਵੀ ਅਸੀਂ ਦਿੱਲੀ ਨੂੰ ਜਾ ਰਹੇ ਹਾਂ।
ਇਹ ਆਪਾਂ ਜੇ ਕਹਿੰਦੇ ਵੀ ਆਪਣੀ ਕੱਲੀ ਜਥੇਬੰਦੀ ਦਾ ਪ੍ਰੋਗਰਾਮ ਨਹੀਂ ਹੈਗਾ।
ਜੇ ਜੇ ਸਾਡੇ ਜਥੇ ਸੰਯੁਕਤ ਮੋਰਚੇ ਦਾ ਆ ਕੇ ਅਸੀਂ ਫੇਰ ਵੀ ਜਾਵਾਂਗੇ।
ਐਦੂ ਪਹਿਲਾਂ ਜਦੋਂ ਆਪਣਾ ਦਿੱਲੀ ਅੰਦੋਲਨ ਚੱਲਦੇ ਵਕਤ ਕਾਲਾਂ ਆਈਆਂ ਨੇ ਭਾਰਤ ਬੰਦ ਦੀਆਂ, ਉਦੋਂ ਐਸ ਕੇ ਐਮ ਵੱਲੋਂ ਆਉਂਦੀਆਂ ਰਹੀਆਂ ਨੇ ਇਕੱਲੇ ਆਪਣੇ ਕਿਸਾਨ ਜਥੇਬੰਦੀਆਂ ਵੱਲੋਂ।
ਹਾਲੇ ਅਸੀਂ ਬਾਹਰੋਂ ਖੜ੍ਹ ਕੇ ਰੋਸ ਕਰ ਰਹੇ ਹਾਂ। ਜੇ ਮੰਗਾਂ ਨਾ ਮੰਨੀਆਂ, ਅਗਲਾ ਐਕਸ਼ਨ ਜੋ ਸਾਡਾ ਸੰਯੁਕਤ ਮੋਰਚਾ ਲਊਗਾ, ਅਸੀਂ ਉਹਦੇ ਉੱਤੇ ਫੁੱਲ ਚਾੜਾਂਗੇ। ਇਸ ਦਾ ਸੈਂਟਰ ਸਰਕਾਰ ਨਾਲ ਪੂਰਾ ਰੋਸ, ਪੰਜਾਬ ਸਰਕਾਰ ਨਾਲ ਪੂਰਾ ਰੋਸ, ਹਰਿਆਣੇ ਸਰਕਾਰ ਨਾਲ ਪੂਰਾ ਰੋਸ।
ਕਿਉਂਕਿ ਜਿਹੜੇ ਬਾਰਡਰਾਂ ਤੇ ਸਾਡੇ ਕਿਸਾਨ ਬੈਠੇ ਨੇ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਉਹਨਾਂ ਦੇ ਉੱਤੇ ਅੱਥਰੂ ਗੈਸ ਛੱਡੇ ਗਏ। ਸਾਡੀ ਆਵਾਜ਼ ਬੁਲੰਦ ਕਰਨ ਵਾਸਤੇ, ਸਾਡੀਆਂ ਮੰਗਾਂ ਮੰਨਣ ਵਾਸਤੇ, ਸਾਡੇ ਕਿਸਾਨਾਂ ਨੂੰ ਨਾ ਦਿੱਲੀ ਜਾਣ ਵਾਸਤੇ ਇਹ ਇੱਕ ਤਾਨੇਸ਼ਾਹੀ ਸਰਕਾਰ ਬਣੀ ਹੋਈ ਹੈ। ਉਹਨਾਂ ਨੂੰ ਦੱਸਣ ਵਾਸਤੇ ਵੀ ਹਿੰਦੁਸਤਾਨ ਦੇ ਕਿਸਾਨ, ਮਜ਼ਦੂਰ, ਜਿੰਨੇ ਵੀ ਸਾਡੀਆਂ ਯੂਨੀਅਨਾਂ ਨੇ, ਚਾਹੇ ਉਹ ਆੜ੍ਹਤੀ ਐਸੋਸੀਏਸ਼ਨ ਹੈ, ਚਾਹੇ ਉਹ ਕਰਿਆਨਾ ਐਸੋਸੀਏਸ਼ਨ ਹੈ, ਚਾਹੇ ਉਹ ਮਜ਼ਦੂਰ ਹੈ, ਸਾਰਿਆਂ ਨੇ ਇਕੱਠੇ ਹੋ ਕੇ ਅੱਜ ਇਸ ਹੜਤਾਲ ਦਾ ਪੂਰਾ ਸਮਰਥਨ ਦਿੱਤਾ।
ਤੇ ਰਾਤ ਵੀ ਪਾਤੜਾਂ ਦੇ ਵਿੱਚ ਵੀ ਕੋਈ ਬਵਾਲ ਬਹੁਤ ਜ਼ਿਆਦਾ ਹੋਇਆ, ਉਹਦੇ ਬਾਰੇ ਕੀ ਪ੍ਰਧਾਨ ਜੀ ਕਹਿਣਾ ਚਾਹੋਗੇ?
ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਕਹਿੰਦੇ ਹਾਂ ਅਸੀਂ, ਉਹ ਰਾਤ ਦੀ ਉਹ ਘਟਨਾ ਹੈ ਜਿਹੜੀ ਕਿ ਇਸ ਪ੍ਰਸ਼ਾਸਨ ਨੇ ਕਹਿ ਲੈ, ਚਾਹੇ ਸਰਕਾਰ ਨੇ ਕਹਿ ਲੈ, ਜਿਹੜੀ ਜੇਸੀਬੀ ਰੋਕੀ ਹੈ, ਉਹ ਬੰਦੇ ਸਾਡੇ ਕੁੱਟੇ ਨੇ, ਜੇਸੀਬੀ ਬਾਰਾਂ ਇੱਕ ਵਜੇ ਛੱਡੀ ਹੈ, ਉਹਨਾਂ ਦੀ ਬਹੁਤ ਨਿੰਦਿਆ ਕਰਦੇ ਆ ਕਿਉਂਕਿ
ਮੋਦੀ ਤਾਂ ਫੇਰ ਵੀ ਸੁਣਿਆ ਬੰਦਾ ਓਏ ਅੱਕ ਕੇ ਰੱਬ ਮਨਾ ਲਾ ਮੈਂ। ਓਏ ਹੌਸਲਾ ਅਤੇ ਇਤਿਹਾਸ ਤੂੰ ਪਹਿਲਾਂ ਪੜ੍ਹੀ ਪੰਜਾਬੀਆਂ ਦਾ, ਸੌਖਾ ਨੀ ਮਾਲਕ ਬਣਨਾ ਬਈ ਜੱਟਾਂ ਦੀਆਂ ਚਾਬੀਆਂ ਦਾ, ਸੌਖਾ ਨੀ ਮਾਲਕ ਬਣਨਾ ਬਈ ਜੱਟਾਂ ਦੀਆਂ ਚਾਬੀਆਂ ਦਾ।
ਇਹ ਵੀਰ ਨੇ ਘੱਗੇ ਜਥੇਬੰਦੀਆਂ ਨਾਲ ਬਹੁਤ ਵਧੀਆ ਗੀਤ ਗਾਇਆ ਹੈ। ਤੁਸੀਂ ਧਿਆਨ ਨਾਲ ਸੁਣੋ ਕਿ ਇਹ ਕਿਸਾਨਾਂ ਲਈ ਕੀ ਕਹਿ ਰਹੇ ਨੇ ਤੇ ਕੇਂਦਰ ਸਰਕਾਰ ਨੂੰ ਕੀ ਚੇਤਾਵਨੀ ਦੇ ਰਹੇ ਨੇ।
ਓਏ ਕਰਕੇ ਅੱਖਾਂ ਲਾਲ ਮਾੜਾ ਜਾ ਫੋੜ ਭਜਾ ਲਾਂ ਮੈਂ। ਮੋਦੀ ਤਾਂ ਫੇਰ ਵੀ ਸੁਣਿਆ ਬੰਦਾ ਅੜੀ ਵਿੱਚ ਰੱਬ ਮਨਾ ਲਾਂ ਮੈਂ, ਫੇਰ ਵੀ ਸੁਣਿਆ ਬੰਦਾ ਅੜੀ ਵਿੱਚ ਰੱਬ ਮਨਾ ਲਾਂ ਮੈਂ।
ਗਰੁੱਪ ਦੇ ਮੇਨ ਜਥੇਦਾਰ ਅਮਰੀਕ ਸਿੰਘ ਜੀ।
ਘੱਗੇ ਸ਼ਹਿਰ ਦੇ ਵਿੱਚ ਇਕੱਠੇ ਹੋਏ ਹਾਂ ਕਿਉਂਕਿ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਸਾਰੇ ਹਿੰਦੁਸਤਾਨ ਦੇ ਵਿੱਚ ਸਾਰੇ ਬਾਜ਼ਾਰ ਬੰਦ ਨੇ ਅੱਜ। ਦੁਕਾਨਦਾਰ, ਚਾਹੇ ਕੋਈ ਪ੍ਰਾਈਵੇਟ ਹੈ, ਚਾਹੇ ਕੋਈ ਸਰਕਾਰੀ ਅਦਾਰੇ ਨੇ। ਕਿਉਂ ਸੰਯੁਕਤ ਮੋਰਚੇ ਨੇ ਇੱਕ ਕਾਫੀ ਦਿਨਾਂ ਤੋਂ ਇਹ ਲਿਖਿਆ ਹੋਇਆ ਪ੍ਰੋਗਰਾਮ ਸੀ ਵੀ ਜਿਹੜੀਆਂ ਸੈਂਟਰ ਦੀਆਂ ਨੀਤੀਆਂ ਪੰਜਾਬ ਦੀਆਂ ਨੀਤੀਆਂ ਨੂੰ ਲੈ ਕੇ ਇਹਦਾ ਇੱਕ ਦਿਨ ਦਾ ਰੋਸ ਮੁਜ਼ਾਹਰਾ ਜਿਹੜਾ ਕਰਨਾ ਹੈ। ਅੱਜ ਜਿਹੜਾ ਗਾਹਾਂ ਹੈ, ਆਪਾਂ ਨੇ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਦੀ ਇਸ ਸੜਕ ਦੇ ਉੱਤੇ ਬੈਠਣਾ ਹੈ। ਕਿਉਂ ਕੱਲਾ ਤੁਹਾਡੇ ਘੱਗੇ ਦਾ ਕੰਮ ਨਹੀਂ ਹੈ, ਜਿੱਥੇ ਜਿੱਥੇ ਜਥੇਬੰਦੀਆਂ ਕੋਈ ਵੀ ਜਥੇਬੰਦੀ ਹੋਵੇ, ਉਹ ਆਪੋ ਆਪਣੇ ਸਰਕਲਾਂ ਦੇ ਵਿੱਚ ਬੈਠੀਆਂ ਨੇ। ਸਾਰੇ ਹਿੰਦੁਸਤਾਨ ਦੇ ਵਿੱਚ ਤਿੰਨ ਘੰਟਿਆਂ ਦਾ ਜਾਮ ਪੱਕਾ ਲੱਗਣਾ ਹੈ। ਕਿਉਂ? ਰੋਸ ਵਜੋਂ ਲੱਗਣਾ ਹੈ। ਰੋਸ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ ਹੈ, ਜਿਹੜੀਆਂ ਸਰਕਾਰਾਂ ਨੀਤੀਆਂ ਤੁਹਾਡੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਵਪਾਰੀ ਵਰਗ ਦੇ ਖਿਲਾਫ ਬਣਾਉਣ ਜਾ ਰਹੀ ਹੈ, ਉਸ ਨੀਤੀਆਂ ਨੂੰ ਲੈ ਕੇ ਇਹ ਰੋਸ ਕੀਤਾ ਹੈ। ਇਹ ਨਹੀਂ ਹੈ ਕਿਸੇ ਧਰਮ ਦੇ ਨਾਲ ਰੋਸ ਹੈ, ਕਿਸੇ ਜਾਤ ਦੇ ਨਾਲ ਰੋਸ ਹੈ। ਐਸ ਜਿਹੜੀਆਂ ਨੀਤੀਆਂ ਨੇ, ਇਹਦੇ ਵਿੱਚ ਹਰੇਕ ਵਰਗ ਆਉਂਦਾ, ਛੋਟਾ ਹੋਵੇ ਜਾਂ ਵੱਡਾ ਹੋਵੇ। ਉਸ ਨੂੰ ਲੈ ਕੇ ਕੱਲ ਆਪਾਂ ਨੇ ਸਾਰੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਰੇਲਾਂ ਬੰਦ ਕੀਤੀਆਂ ਤਿੰਨ ਘੰਟਿਆਂ ਵਾਸਤੇ। ਤਿੰਨ ਘੰਟਿਆਂ ਵਾਸਤੇ ਟੂਲ ਫ੍ਰੀ ਕੀਤੇ ਨੇ, ਜਿੱਥੇ ਟੂਲ ਟੈਕਸ ਤੇ ਕਿਸੇ ਜਥੇਬੰਦੀ ਦੇ ਹਿੱਸੇ 'ਚ ਰੇਲ ਆ ਗਈ, ਕਿਸੇ ਦੇ ਟੂਲ ਟੈਕਸ ਆ ਗਿਆ। ਜਿਵੇਂ ਕਈਆਂ ਨੇ ਜਥੇਬੰਦੀਆਂ ਨੇ ਬਾਰਡਰ ਰੋਕੇ ਨੇ, ਉਹ ਬਾਰਡਰਾਂ ਦੀ ਵੀ ਨਿਖੇਧੀ ਕਰਦੇ ਜਿਹੜੇ ਕਿਸਾਨਾਂ ਦੇ ਸਾਡਿਆਂ ਦੇ ਗੋਲੀਆਂ ਚਲਾਈਆਂ, ਅੱਥਰੂ ਗੈਸ ਛਿੱਟੇ। ਰਾਤ ਜਿਹੜੀ ਜੇਬੀਸੀ ਹੋਈ, ਉਸਾ ਚੀਜ਼ ਲੈ ਕੇ ਆਪਾਂ ਸਾਰੀਆਂ ਗੱਲਾਂ ਨੂੰ ਨਿਖੇਧੀ ਕਰਦੇ ਹਾਂ। ਸਰਕਾਰ ਪਹਿਲਾਂ ਕਹਿੰਦੇ ਸੀ ਵੀ ਖੱਟੜ ਸਰਕਾਰ ਪੰਜਾਬ 'ਚ, ਹਰਿਆਣੇ 'ਚ ਨਹੀਂ ਬਣਨ ਦਿੰਦੀ, ਉਹ ਨੇ ਮਾੜੇ। ਪਰ ਰਾਤ ਤੁਹਾਡੇ ਪੰਜਾਬ ਦੀ ਸਰਕਾਰ ਨੇ ਜੇਬੀਸੀ ਖੋਹੀ, ਬੰਦੇ ਕੁੱਟੇ, ਫਿਰ ਜਾਮ ਲਾਏ ਵੱਡੀ ਪੱਧਰ ਤੇ, ਫਿਰ ਉਹ ਛੱਡੀ ਗਈ। ਕਿਉਂ ਸਰਕਾਰ ਪੰਜਾਬ ਦੀ ਹੋਵੇ।